ਰਿਸ਼ੀ ਸਰੋਏ ਜੀ। ਜੀ, ਅੱਜ ਦਾ ਜਿਹੜਾ ਕਾਨਫਰੰਸ ਦਾ ਵਿਸ਼ਾ ਹੈ, ਉਹ ਇਹ ਹੈ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੁਝ ਇਲਜ਼ਾਮ ਲਗਾਏ ਗਏ ਸੀਗੇ, ਜਿਨ੍ਹਾਂ ਨੂੰ ਅੱਜ ਖੰਡਨ ਕੀਤਾ ਜਾ ਰਿਹਾ ਜੀ। ਜੀ
ਸਰ, ਕਿਹੜੇ ਇਲਜ਼ਾਮ ਤੁਹਾਡੇ ਤੇ ਜਿਹੜੇ ਲਾਏ ਗਏ ਨੇ?
ਸਰ, ਇੱਥੋਂ ਕਿਹਾ ਗਿਆ ਸੀਗਾ ਕਿ ਬੋਟਲ ਕ੍ਰਸ਼ਰ ਮਸ਼ੀਨ ਜਿਹੜੀ ਹੈਗੀ ਇੱਥੋਂ ਰਿਪਲੇਸ ਕੀਤੀ ਗਈ ਸੀਗੀ, ਕਿਸੇ ਕਬਾੜੀਏ ਨੂੰ ਦਿੱਤੀ ਗਈ ਸੀਗੀ। ਉਹਦੇ ਬਾਰੇ ਮੈਂ ਪੁਸ਼ਟੀ ਕਰਨੀ ਚਾਹੁੰਦਾ ਕਿ ਉਹ ਮਸ਼ੀਨ ਜਿਹੜੀ ਸਾਡੀ ਆਪਣੀ ਇੰਡੀਵਿਜੂਅਲ ਕਪੈਸਿਟੀ 'ਚ ਹੈ, ਉਹ ਕੋਈ ਸਰਕਾਰੀ ਮਸ਼ੀਨ ਨਹੀਂ ਹੈ, ਕਿਸੇ ਮਿਊਨਿਸਪਲ ਕਾਰਪੋਰੇਸ਼ਨ ਕੋਲ ਉਹਦਾ ਰਿਕਾਰਡ ਨਹੀਂ ਹੈ। ਜੇ ਰਿਕਾਰਡ ਕਿਸੇ ਕੋਲ ਹੈਗਾ ਤਾਂ ਉਹਦਾ ਪੇਸ਼ ਕਰ ਦੇਵੇ, ਉਹਦਾ ਬਿੱਲ ਕੀ ਹੈ।
ਜੀ ਜੀ
ਸਾਡੇ ਕੋਲ ਆਪਣੇ ਕੋਲ ਹੈਗਾ ਉਹਦਾ ਰਿਕਾਰਡ, ਕਿਉਂਕਿ ਸਾਡੀ ਆਪਣੀ ਮਸ਼ੀਨ ਸੀ ਉਹ।
ਜੀ।
ਜੀ।
ਕਿਹਦੇ ਵੱਲੋਂ ਜਿਹੜਾ ਤੁਹਾਡੇ ਤੇ ਇਲਜ਼ਾਮ ਲਾਏ ਗਏ ਨੇ ਜੀ?
ਇਹ ਰਕੇਸ਼ ਕਪੂਰ ਲਾਟਾ ਹੈ ਜੀ, ਬਲੈਕਮੇਲਰ ਹੈ ਮਹਾਨ ਸ਼ਹਿਰ ਦਾ।
ਜੀ ਜੀ
ਹਾਂਜੀ, ਉਹਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਆ ਜੀ। ਉਹ ਆਪਣੇ ਆਪ ਨੂੰ ਸਮਾਜ ਸੇਵਕ ਬਣਦਾ ਹੈ, ਪਰ ਉਹਦੀ ਸਮਾਜ ਸੇਵਾ ਕਿੱਥੇ ਹੈ, ਸਾਨੂੰ ਅੱਜ ਤੱਕ ਕਦੀ ਦਿਖੀ ਨਹੀਂ ਜੀ।
ਜੀ।
ਹਾਂਜੀ।
ਤੇ ਇਸ ਸੰਬੰਧੀ ਤੁਸੀਂ ਕੋਈ ਸ਼ਿਕਾਇਤ ਸ਼ਕੂਇਤ ਦਿੱਤੀ ਹੈ ਕਿਤੇ?
ਅਸੀਂ ਉਹਦੇ ਖਿਲਾਫ ਡੈਫਾਮੇਸ਼ਨ ਕਰਾਂਗੇ ਜੀ।
ਜੀ।
ਉਹ ਮੀਡੀਆ ਨੂੰ ਗੁੰਮਰਾਹ ਕਰ ਰਿਹਾ ਹੈ, ਗਲਤ ਤੱਤ ਦੇ ਆਧਾਰ ਦੇ ਉੱਤੇ ਖਬਰਾਂ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਜੀ। ਕੁਝ ਸਮੇਂ ਪਹਿਲਾਂ ਵੀ ਉਹਦੇ ਕੋਲੋਂ ਇਹੀ ਉਹਦੇ ਵੱਲੋਂ ਕੋਸ਼ਿਸ਼ ਕੀਤੀ ਗਈ ਸੀਗੀ, ਉਹ ਵੀ ਬੇਬੁਨਿਆਦ ਪਾਈ ਗਈ ਹੈ ਜੀ। ਇਨਕੁਆਇਰੀ ਦੇ ਵਿੱਚ ਕੋਈ ਐਸੀ ਚੀਜ਼ ਨਹੀਂ ਪਾਈ ਗਈ। ਉਸ ਟਾਈਮ ਵੀ ਇਹਨੇ ਕੀਤਾ ਸੀਗਾ, ਅਸੀਂ ਉਸ ਚੀਜ਼ ਨੂੰ ਵੀ ਵਿੱਚ ਕਰਾਂਗੇ, ਪਰ ਹੁਣ ਵੀ ਉਹ ਦੁਬਾਰਾ ਇਹੀ ਕੋਸ਼ਿਸ਼ 'ਤੇ ਉਤਰਿਆ ਹੈ, ਕਿਉਂਕਿ ਉਹਦਾ ਮੇਨ ਟੀਚਾ ਬਲੈਕਮੇਲਿੰਗ ਹੈ ਜੀ।
ਤੇ ਸਰ, ਜਦੋਂ ਮਸ਼ੀਨ ਤੇ ਡੋਨੇਟ ਕੀਤੀ ਗਈ ਸੀ, ਤੁਹਾਡੇ ਕੋਲ ਉਹਦੇ ਪੁਖਤਾ ਸਬੂਤ ਸਬੂਤ ਹੈਗੇ?
ਜੀ, ਉਹਦੇ ਪੁਖਤਾ ਸਬੂਤ ਹੈ ਜੀ ਸਾਡੇ ਕੋਲ। ਮੈਂ ਤੁਹਾਨੂੰ ਜੀ, ਤੁਸੀਂ ਇਹ ਮਸ਼ੀਨ ਦੇਖ ਸਕਦੇ ਹੋ ਜੀ, ਇਹ ਜਿਸ ਦਿਨ ਇੰਸਟਾਲ ਕੀਤੀ ਗਈ ਹੈ ਅੰਨਜਲ ਸੇਵਾ ਟਰੱਸਟ ਵੱਲੋਂ ਜੀ।
ਸਰ, ਉਹ ਕੀ ਕਾਰਵਾਈ ਦੀ ਕੀ ਮੰਗ ਮੰਗ ਕੀ ਕਰਦੇ ਤੁਸੀਂ?
ਅਸੀਂ ਪਹਿਲਾਂ ਤਾਂ ਆਪਣੇ ਮੀਡੀਆ ਦੇ ਭਰਾਵਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕਦੇ ਵੀ ਕੋਈ ਜੇ ਖਬਰ ਚਲਾਉਣੀ ਹੁੰਦੀ ਹੈਗੀ ਹੈ ਤਾਂ ਉਹਦੀ ਪਹਿਲਾਂ ਪੁਸ਼ਟੀ ਕਰਿਆ ਕਰੋ। ਸਾਡਾ ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਅੱਜ ਤੱਕ ਵੀਹ ਸਾਲ ਹੋ ਗਏ ਸੰਸਥਾ ਨੂੰ ਜੇ ਚੱਲਦੇ ਹੋਏ, ਅੱਜ ਤੱਕ ਇਸ ਤੋਂ ਪਹਿਲਾਂ ਕੋਈ ਇਸ ਤਰ੍ਹਾਂ ਦਾ ਇਲਜ਼ਾਮ ਨਹੀਂ ਲੱਗਿਆ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੇ ਲੰਗਰ ਚੱਲਦਾ ਹੈ, ਉਹ ਬਾਬੇ ਨਾਨਕ ਦੀ ਕਿਰਪਾ ਦੇ ਨਾਲ ਚੱਲਦਾ ਹੀ ਰਿਹਾ ਜੀ। ਅੱਜ ਤੱਕ ਕੋਈ ਇਸ ਤਰ੍ਹਾਂ ਦਾ ਬਲੇਮ ਨਹੀਂ ਆਇਆ। ਇਸ ਤਰ੍ਹਾਂ ਦੇ ਸ਼ਰਾਰਤੀ ਤੱਤਵ ਜਿਹੜੇ ਹੈਗੇ ਆ, ਇਹ ਸਾਡੀ ਸਮਾਜ ਸੇਵਾ ਨੂੰ ਉਹਦਾ ਠੇਸ ਪਹੁੰਚਾ ਰਹੇ ਹੈ। ਇਹਨਾਂ ਦੇ ਉੱਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ। ਅਸੀਂ ਆਪਣੇ ਵੱਲੋਂ ਜਿਹੜੀ ਕਾਰਵਾਈ ਕਰਾਂਗੇ, ਸਾਡੇ ਲੀਗਲ ਕੋਆਰਡੀਨੇਟਰ ਸਾਡੇ ਨਾਲ ਹੈ, ਪਰ ਦੇਖਿਆ ਜਾਵੇ ਤਾਂ ਇਹਨਾਂ ਨੂੰ ਉਸ ਤਰ੍ਹਾਂ ਹੀ ਲੈਣਾ ਚਾਹੀਦਾ ਬੰਦਿਆਂ ਨੂੰ।
ਕਰ ਰਹੇ ਹੋ, ਕੀ ਮੁੱਦਾ ਕੀ ਕਹਿਣਾ ਚਾਹੁੰਦੇ ਹੋ?
ਐਕਚੁਅਲੀ ਮੈਨੂੰ ਅੰਨ ਜਲ ਸੇਵਾ ਸੁਸਾਇਟੀ ਵੱਲੋਂ ਦੱਸਿਆ ਗਿਆ ਸੀ। ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿੰਦਾ, ਮੈਂ ਐਡਵੋਕੇਟ ਗਗਨਦੀਪ ਸਿੰਘ ਹਾਂ, ਡਿਸਟ੍ਰਿਕਟ ਕੋਰਟ ਵਿੱਚ ਮੇਰੀ ਪ੍ਰੈਕਟਿਸ ਚੱਲਦੀ ਹੈ।
ਤੇ ਅੰਨਜਲ ਸੰਸਥਾ ਵੱਲੋਂ ਇਹ ਦੱਸਿਆ ਗਿਆ ਸੀ ਕਿ ਇੱਕ ਸ਼ਖਸ ਨੇ ਇਹਨਾਂ ਦੇ ਉੱਪਰ ਸਰਕਾਰੀ ਮਸ਼ੀਨ ਦੀ ਚੋਰੀ ਦਾ ਇਲਜ਼ਾਮ ਲਾਇਆ ਹੈ। ਜੇ ਸਰਕਾਰੀ ਮਸ਼ੀਨ ਚੋਰੀ ਹੋਈ ਹੈ ਤੇ ਉਹਦਾ ਕੰਪਲੇਂਟ ਕਰਨ ਦਾ ਹੱਕ ਸਰਕਾਰ ਕੋਲ ਹੈ ਜੀ, ਮਿਊਨਸੀਪਲ ਕਾਰਪੋਰੇਸ਼ਨ ਕੋਲ ਹੈ।
ਡੋਨੇਸ਼ਨ ਕੀਤੀ।
ਇਹ ਜਿਨ੍ਹਾਂ ਨੇ ਇਹਨਾਂ ਦੇ ਉੱਪਰ ਇਲਜ਼ਾਮ ਲਾਇਆ, ਕੀ ਉਹ ਕੋਈ ਅਥਾਰਟੀ ਹੈ?
ਸ਼ਰਮਾ ਆ ਰਿਹਾ।
ਔਰ ਕੋਲ ਕੀ ਪ੍ਰੂਫ ਹਨ ਕਿ ਇਹ ਸਰਕਾਰੀ ਮਸ਼ੀਨ ਹੈ? ਇਹ ਜਸਟ ਇਹਨਾਂ ਨੂੰ ਡਿਫੇਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਪਰਸਨਲ ਰੰਜਿਸ਼ ਆ, ਕਿਉਂਕਿ ਉਹ ਮੈਨੂੰ ਪਤਾ ਲੱਗਿਆ ਕਿ ਸਮਾਜ ਸੇਵਾ ਦੇ ਨਾਂ ਤੇ ਬਲੈਕਮੇਲ ਵੀ ਕਰਦੇ ਹਨ। ਅਸੀਂ ਜਲਦੀ ਤੋਂ ਜਲਦੀ ਇਹ 'ਤੇ ਡੈਫਾਮੇਸ਼ਨ ਲਾ ਕੇ ਇਹਨੂੰ ਅਦਾਲਤੀ ਕਾਰਵਾਈ ਵਿੱਚ ਲੈ ਕੇ ਇਹ 'ਤੇ ਸਜ਼ਾ ਕਰਾਵਾਂਗੇ।
ਸਰ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਆਪ ਜਿਹੜੀ ਕੀ ਹੈ ਕਬਾੜੀ ਕੋਲ ਭੇਜੀ ਹੈ ਤੇ ਕੁਝ ਜਿਹੜੇ ਕਬਾੜ ਦੇ ਪ- ਪੈਸੇ ਪੂਸੇ ਵੀ ਪੰਤਾਲੀ ਸੌ ਰੁਪਏ ਦੇ।
ਦੇਖੋ ਜੀ, ਇੱਕ ਸੰਸਥਾ ਕੋਲ ਇੱਕ ਮਸ਼ੀਨ ਆ ਜਿਹੜੀ ਉਹਨਾਂ ਦੇ ਡੋਨਰਾਂ ਨੇ ਰਲ ਕੇ ਲਾਈ ਆ, ਇੱਕ ਇੰਡੀਵਿਜੂਅਲ ਕਪੈਸਿਟੀ ਵਿੱਚ ਆ ਜਾਂਦੀ ਆ।
ਹੂੰ ਹੂੰ
ਉਹਦਾ ਜੇ ਬਿਆਨ ਤੁਸੀਂ ਸੁਣੋਗੇ, ਉਹ ਕਹਿ ਰਿਹਾ ਸਰਕਾਰੀ ਮਸ਼ੀਨ।
ਹੂੰ
ਹੁਣ ਇਹ ਆਪਣੀ ਇੰਡੀਵਿਜੂਅਲ ਕਪੈਸਿਟੀ ਵਾਲੀ ਚੀਜ਼ ਦੀ ਵਰਤੋਂ ਕਿਤੇ ਵੀ ਕਰ ਸਕਦੇ ਆ, ਕਿਤੇ ਵੀ ਲੋੜਵੰਦ ਜਗ੍ਹਾ 'ਤੇ ਸ਼ਿਫਟ ਕਰ ਸਕਦੇ ਆ।
ਹੂੰ ਹੂੰ
ਸਰਕਾਰੀ ਮਸ਼ੀਨਾਂ ਜਿਹੜੀਆਂ ਆਲਰੇਡੀ ਇੱਥੇ ਇੰਸਟਾਲ ਆ ਸਿਵਲ ਹਸਪੀਟਲ ਦੇ ਵਿੱਚ, ਉਹ ਉੱਥੇ ਹੀ ਹਨ।
ਹੂੰ
ਹੁਣ ਇੱਥੇ ਲੋੜ ਨਹੀਂ ਹੈਗੀ ਤੀਜੀ ਮਸ਼ੀਨ ਦੀ, ਚੌਥੀ ਮਸ਼ੀਨ ਦੀ। ਇਹਨਾਂ ਨੇ ਅੱਗੇ ਸ਼ਿਫਟ ਕਰਨੀ ਆ, ਕਿਤੇ ਅੱਗੇ ਡੋਨੇਟ ਕਰਨੀ ਆ।
ਹੂੰ
ਹੁਣ ਇਹਦਾ ਕੀ ਇਹਦੇ ਵਿੱਚ ਵਜੂਦ ਆ ਕਿ ਇਹ ਆ ਕੇ ਇੰਟਰਫੇਅਰ ਕਰੇ ਇਹਨਾਂ ਨੂੰ ਕਿ ਤੁਸੀਂ ਉੱਥੇ ਡੋਨੇਟ ਨਾ ਕਰੋ?
ਹੂੰ
ਇਹ ਡੋਨੇਟ ਦੀ ਤਾਂ ਗੱਲ ਹੀ ਨਹੀਂ ਕਰਦਾ ਪਿਆ, ਸਮਾਜ ਸੇਵਾ ਦੀ ਵੀ ਗੱਲ ਨਹੀਂ ਕਰਦਾ ਪਿਆ, ਇਹ ਤਾਂ ਬਲੇਮ ਕਰਦਾ ਪਿਆ ਕਿ ਸਰਕਾਰੀ ਮਸ਼ੀਨ ਚੋਰੀ ਕਰ ਲਈ। ਕੀ ਇਹ ਸਰਕਾਰੀ ਮਸ਼ੀਨ ਹੈਗੀ ਆ?
ਹੂੰ
ਪਹਿਲੀ ਗੱਲ ਤਾਂ ਇਹੀ ਬਣਦੀ ਆ। ਇਹਦੇ ਕੋਲ ਐਵੀਡੈਂਸ ਕੀ ਆ ਕਿ ਇਹ ਸਰਕਾਰੀ ਮਸ਼ੀਨ ਆ? ਜੇ ਇਹਦੇ ਕੋਲ ਐਵੀਡੈਂਸ ਹੈ ਸਰਕਾਰੀ ਮਸ਼ੀਨ, ਇਹ ਮਿਊਨਸੀਪਲ ਕਾਰਪੋਰੇਸ਼ਨ ਕੋਲ ਜਾਵੇ, ਸਰਕਾਰ ਕੋਲ ਜਾਵੇ, ਸਿਵਲ ਸਰਜਨ ਕੋਲ ਜਾਵੇ, ਐਸਐਮਓ ਕੋਲ ਜਾਵੇ, ਉਹਨਾਂ ਨੂੰ ਨਾਲ ਲਿਆ ਕੇ ਸੰਸਥਾ ਦੇ ਕਾਰਵਾਈ ਕਰੇ। ਇਹ ਡਿਫੇਮ ਕੀਤਾ ਜਾ ਰਿਹਾ ਵਾ, ਕਾਰਵਾਈ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ।
ਪਰਚਾ ਵੀ ਦਰਜ ਹੋਇਆ ਸੀਗਾ, ਐਫ I R ਵੀ ਦਰਜ ਹੋਈ ਹੈ ਇਹੀ ਚੋਰੀ ਦੇ, ਜਿਹੜੇ ਚੋਰੀ ਹੋਈ ਹੈ।
ਕਿਤੇ ਕੋਈ ਐਫ ਆਈ ਆਰ ਦਰਜ ਨਹੀਂ ਹੋਈ। ਕੋਈ ਦਰਜ ਹੋਈ ਹੈ ਜੀ, ਰਿਸ਼ੀ ਸੁਣੋ ਜੀ, ਤੁਹਾਡੇ ਤੇ ਐਫ ਆਈ ਆਰ?
ਕੁਛ ਨਹੀਂ।
ਨਹੀਂ।
ਚੌਂਕੀ ਇੱਥੇ ਹੀ ਸਾਡੇ ਨਾਲ ਹੀ।
ਚੌਂਕੀ ਸਿਵਲ ਹਸਪੀਟਲ ਦੇ ਵਿੱਚ ਆ, ਕੋਈ ਐਫ ਆਈ ਆਰ ਦਰਜ ਨਹੀਂ ਹੋਈ, ਕਿਉਂਕਿ ਕੋਈ ਪ੍ਰੂਫ ਹੀ ਨਹੀਂ ਹੈਗਾ ਜੀ।
ਸੀਸੀਟੀਵੀ ਕਹਿੰਦੇ ਕਿ ਸਭ ਕਹਿੰਦੇ ਸੀਸੀਟੀਵੀ ਲੱਗੀ ਹੋਈ ਹੈ, ਕੋਈ ਸੀਸੀਟੀਵੀ ਸਾਹਮਣੇ ਆਈ ਹੈ।
ਡੈਫਾਮੇਸ਼ਨ ਹੋਣ ਲੱਗੂਗੀ ਜੀ ਇਹਦਾ। ਦੇਖੋ ਜੀ, ਉਹਦੀ ਇੰਡੀਵਿਜੂਅਲ ਕਪੈਸਿਟੀ ਦੀ ਮਸ਼ੀਨ ਆ, ਉਹ ਕਿਤੇ ਵੀ ਲੈ ਕੇ ਜਾਵੇ, ਕਿਤੋਂ ਵੀ ਲੈ ਕੇ ਆਵੇ, ਉਹਦਾ ਸੀਸੀਟੀਵੀ ਦਿਖਾ ਦੇਣਾ ਕਿ ਇਹ ਸਰਕਾਰੀ ਮਸ਼ੀਨ ਆ, ਇਹ ਗਲਤ ਆ।
ਹੂੰ ਹੂੰ ਹੂੰ
ਜੇ ਸਰਕਾਰੀ ਮਸ਼ੀਨ ਚੋਰੀ ਹੁੰਦੀ, ਐਸਐਮਓ ਸਾਹਿਬ ਕੰਪਲੇਂਟ ਕਰ ਦਿੰਦੇ।
ਹੂੰ
ਸਾਡਾ ਰਾਸ਼ਨ ਆਉਂਦਾ ਜਾਂਦਾ ਹੈ।
ਤੁਹਾਡੇ
ਠੀਕ ਹੈ ਜੀ। ਇੱਥੇ ਸਿਰਫ ਇੱਕੋ ਹੀ ਮੋਟਿਵ ਨਾਲ ਇਹ ਸੰਸਥਾ ਕੰਮ ਕਰਦੀ ਆ, ਇੱਥੇ ਜਿਹੜੇ ਗਰੀਬ ਲੋੜਵੰਦ ਲੋਕ ਨੇ ਉਹਨਾਂ ਨੂੰ ਰੋਜੀ ਆਪਣਾ ਰਾਸ਼ਨ ਦੇਣਾ, ਰੋਟੀ ਦੇਣੀ, ਅੰਨ ਜਲ ਦੇਣਾ, ਉਹ ਵੀ ਇਹ ਸਾਰੇ ਇਕੱਠੇ ਹੋ ਕੇ ਕਰਦੇ ਸੇਵਾ, ਇਕੱਲੇ ਇੰਡੀਵਿਜੂਅਲ ਕਪੈਸਿਟੀ ਵਿੱਚ ਨਹੀਂ ਹੈਗੇ, ਲੋੜਵੰਦ ਲੋਕਾਂ ਦੀ ਸੇਵਾ ਰਲ ਮਿਲ ਕੇ ਕਰਦੇ ਆ।
ਹੂੰ ਰਨ ਆਂਦੇ। ਹੂੰ
ਇਹਨੂੰ ਜੇ ਜ਼ਰੂਰਤ ਆ ਕਿਸੇ ਚੀਜ਼ ਦੀ, ਇਹ ਵੀ ਆ ਕੇ ਇਸ ਸੰਸਥਾ ਨੂੰ ਆ ਕੇ ਕਵੇ ਕਿ ਮੈਨੂੰ ਇਸ ਚੀਜ਼ ਦੀ ਜ਼ਰੂਰਤ ਆ, ਤੇ ਅਸੀਂ ਉਹਦੀ ਵੀ ਹੈਲਪ ਕਰਾਂਗੇ, ਜੋ ਮਤਾ ਇਹਨਾਂ ਦੀ ਸੰਸਥਾ ਪਾਸ ਕਰੂਗੀ।
ਹੂੰ
ਪਰ ਡਿਫੇਮ ਕਰਕੇ ਕਿਸੇ ਨੂੰ ਖੋਹਣਾ ਉਹ ਗਲਤ ਗੱਲ ਆ।
ਤੇ ਵਕੀਲ ਸਾਹਿਬ, ਹੁਣ ਤੁਸੀਂ ਕਿਸ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਇਹਦੀ?
ਅਸੀਂ ਇਹ 'ਤੇ ਡੈਫਾਮੇਸ਼ਨ ਦਾ ਕੇਸ ਜਲਦੀ ਤੋਂ ਜਲਦੀ ਲਾਵਾਂਗੇ ਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਤੁਹਾਡੇ ਇਲਜ਼ਾਮ ਲਾ ਰਹੇ ਆ?
ਨਹੀਂ ਜੀ, ਇਹ ਰਿਸ਼ੀ ਸਰੋਏ ਅੰਨ ਜਲ ਸੰਸਥਾ ਦੇ ਉੱਪਰ ਲਾਇਆ ਜਾ ਰਿਹਾ। ਮੈਂ ਇਹਨਾਂ ਦਾ ਲੀਗਲ ਕੋਆਰਡੀਨੇਟਰ ਹਾਂ ਜੀ।
ਅੱਛਾ ਜੀ।
ਇਹਨਾਂ ਨੂੰ ਮੈਨੂੰ ਬੁਲਾਇਆ ਔਰ ਇਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਕਿ ਇਹਨਾਂ ਤੇ ਡੈਫਾਮੇਸ਼ਨ ਲਾਈ ਜਾਵੇ ਤੇ ਇਹ ਪੱਖ ਨੂੰ ਮੀਡੀਆ ਅੱਗੇ, ਪ੍ਰੈਸ ਅੱਗੇ ਐਨ ਪ੍ਰੋਪਰ ਰੱਖਿਆ ਜਾਵੇ।
ਤੁਹਾਡੇ।
ਜਿਹੜੇ ਇੱਥੇ ਆ ਕੇ ਸੱਚ ਝੂਠ ਨੂੰ ਦਰਸਾਉਣ ਪਹੁੰਚੇ ਆ। ਇਹ ਜਿਹੜੇ ਸਾਡੇ ਸ਼ਿਵਰਾਮ ਸਰੋਏ ਜੀ ਸਵਰਗੀਏ, ਉਹਨਾਂ ਦੇ ਬੇਟੇ ਜੋ ਇੱਥੇ ਅੰਨਜਲ ਸੇਵਾ ਸੁਸਾਇਟੀ ਇੱਥੇ ਚੱਲਦੀ ਹੈ। ਅਸੀਂ ਦੇਖਦੇ ਹਾਂ ਕਿ ਇੱਥੇ ਕਾਫੀ ਪਰਿਵਾਰ ਇੱਥੇ ਆਏ ਹੁੰਦੇ, ਜਿਨ੍ਹਾਂ ਲਈ ਇੱਥੇ ਖਾਣਾ ਪ੍ਰੋਵਾਈਡ ਕਰਾਇਆ ਜਾਂਦਾ ਵਾ ਡੋਨਰਾਂ ਰਾਹੀਂ ਅੰਨਜਲ ਸੇਵਾ ਸੁਸਾਇਟੀ ਲਈ। ਮੈਂ ਅੱਜ ਇਹਨਾਂ ਨੇ ਮੈਨੂੰ ਦੱਸਿਆ ਵੀ ਇੱਕ ਪਰਸਨ ਹੈ ਰਕੇਸ਼ ਕੁਮਾਰ ਲਾਟਾ, ਵੀ ਉਹਨਾਂ ਨੇ ਬਲੇਮ ਲਾਏ ਇਹਨਾਂ 'ਤੇ ਕਿ ਇਹਨਾਂ ਨੇ ਕੋਈ ਮਸ਼ੀਨ ਇੱਧਰੋਂ ਇੱਧਰ ਕੀ। ਕਾਫੀ ਦੇਰ ਤੋਂ ਅਸੀਂ ਇਹਨਾਂ ਨਾਲ ਜੁੜੇ ਹੋਏ ਹਾਂ ਵੀ ਇਹਨਾਂ ਨੂੰ ਕਈ ਵਾਰ ਇੱਥੇ ਵਾਟਰ ਕੂਲਰ ਵੀ ਲੱਗੇ ਹੁੰਦੇ ਆ, ਤਾਂ ਵਾਟਰ ਕੂਲਰ ਵੀ ਅਸੀਂ ਇੱਥੋਂ ਦੀ ਵੀ ਡੋਨੇਟ ਕਰ ਦਿੰਦੇ ਹਾਂ ਅਗਲੇ ਪਾਸੇ। ਕਈ ਵਾਰ ਇੱਥੇ ਨਵਾਂ ਆਉਣਾ ਪੈਂਦਾ ਵਾ, ਨਵਾਂ ਲਿਆਉਣਾ ਪੈਂਦਾ ਵਾ, ਜਾਂ ਸਾਨੂੰ ਕਈ ਵਾਰ ਇੱਦਾਂ ਲੱਗਦਾ ਵੀ ਇੱਥੇ ਇੱਕ ਹੋਰ ਦੀ ਲੋੜ ਆ, ਤਾਂ ਇਹ ਉੱਥੇ ਕਰ ਦਿੰਦੇ ਨੇ। ਬਟ ਇਹ ਜਿਹੜੇ ਰਕੇਸ਼ ਕੁਮਾਰ ਲਾਟਾ ਜੀ, ਇਹ ਆ ਕੇ ਸਿੱਧਾ ਸਿੱਧਾ ਡਾਇਰੈਕਟਲੀ ਇਹਨਾਂ ਨੂੰ ਆ ਕੇ ਸਿੱਧਾ ਚੋਰ ਦਾ ਇੱਕ ਉਹ ਕਰ ਰਹੇ ਆ। ਮੈਂ ਆਪਣੇ ਪ੍ਰੈਸ ਰਾਹੀਂ ਵੀ ਕਹਿਣਾ ਚਾਹੁੰਦਾ ਕਿ ਇਹ ਬਿਲਕੁਲ ਸੱਚ ਆ ਵੀ ਪਹਿਲਾਂ ਇੱਕ ਵਾਰੀ ਪੁਸ਼ਟੀ ਕਰ ਲੈਣੀ ਚਾਹੀਦੀ ਆ, ਕਿਉਂਕਿ ਹਰ ਕੋਈ ਪਰਸਨ ਨਾ ਆਪਣੀਆਂ ਬਹੁਤ ਜ਼ਿਆਦਾ ਰਿਸਪੈਕਟ ਲੈ ਕੇ ਬੈਠਾ ਹੁੰਦਾ ਵਾ। ਹੁਣ ਇੱਥੇ ਕਾਫੀ ਜਣੇ ਇੱਥੇ ਪਰਿਵਾਰ ਰਾਸ਼ਨ ਲੈਂਦੇ ਆ। ਮੈਂ ਲਾਟਾ ਜੀ ਨੂੰ ਪੁੱਛਣਾ ਚਾਹੁੰਦਾ ਵੀ ਇਹਨਾਂ ਦੀ ਠੇਸ ਪਹੁੰਚਾ ਰਹੇ ਆ ਇਹਨਾਂ ਦੀ ਅੰਨਜਲ ਸੇਵਾ ਸੁਸਾਇਟੀ ਨੂੰ, ਵੀ ਕੱਲ੍ਹ ਨੂੰ ਕੋਈ ਚੰਗਾ ਕੰਮ ਕਰੇ ਨਾ। ਇੱਥੇ ਕਾਫੀ ਜਗ੍ਹਾ ਚਿੱਟਾ ਵਿਕ ਰਿਹਾ, ਸ਼ਰਾਬ ਨਜਾਇਜ਼ ਵੀ, ਸ਼ਰਾਬ ਇੱਥੇ ਨਜਾਇਜ਼ ਕਬਜ਼ੇ ਹੋ ਰਹੇ, ਉੱਥੇ ਜਾ ਕੇ ਇੱਦਾਂ ਦੀ ਗੱਲ ਕਰਨ। ਜੇ ਕੋਈ ਚੰਗਾ ਕੰਮ ਕਰਦਾ, ਚੰਗਾ ਦਾ ਕੰਮ ਕੋਈ ਕਰਨਾ ਨਹੀਂ ਇਹਨਾਂ ਲੋਕਾਂ ਨੇ ਜਿਹੜੇ ਬਲੈਕਮੇਲਰ ਆ, ਜਿਹੜਾ ਕੋਈ ਕਰਦਾ ਉਹਨੂੰ ਕਰਨ ਨਹੀਂ ਦੇਣਾ। ਇਸ ਕਰਕੇ ਅਸੀਂ ਆਪਣੀ ਅੰਨਜਲ ਸੇਵਾ ਸੁਸਾਇਟੀ ਦੇ ਨਾਲ ਹੈ ਅਤੇ ਅਸੀਂ ਉਹਨੂੰ ਵਾਰਨਿੰਗ ਵੀ ਦਿੰਦੇ ਹਾਂ ਵੀ ਕਾਫੀ ਵਾਰ ਪਹਿਲਾਂ ਵੀ ਇੱਥੇ ਉਹਨਾਂ 'ਤੇ ਇੱਕ ਪਰਚਾ ਦਰਜ ਹੋ ਚੁੱਕਿਆ ਵੀ ਉਹ ਡਾਕਟਰ ਸਾਹਿਬ ਦੇ ਨਾਲ ਅੰਦਰ ਕੋਈ ਬਦਤਮੀਜ਼ੀ ਕਰ ਚੁੱਕੇ ਆ, ਵੀ ਉਹਨਾਂ ਨੂੰ ਚਾਹੀਦਾ ਵਾ ਵੀ ਜਿਹੜੀ ਗੱਲ ਦੀ ਕੋਈ ਸਿਰ ਪੈਰ ਨਾ ਹੋਵੇ ਨਾ, ਉਹ ਗੱਲ ਨਹੀਂ ਕਰਨੀ ਚਾਹੀਦੀ ਹੈ। ਅਤੇ ਸਾਡੇ ਲੀਗਲ ਐਡਵਾਈਜ਼ਰ ਜੀ ਬੈਠੇ ਆ ਅਤੇ ਅਸੀਂ ਸਾਰੀ ਅੰਨਜਲ ਸੁਸਾਇਟੀ ਜਿਹੜੀ ਹੈਗੀ ਆ ਉਹਨਾਂ 'ਤੇ ਇੱਕ ਪੱਕਾ ਅਤੇ ਪਰਚਾ ਦਰਜ ਕਰਾਵਾਂਗੇ, ਤਾਂ ਕਿ ਅਗਲੀ ਵਾਰ ਤੋਂ ਕਿਸੇ ਨੂੰ ਬਲੇਮ ਲਾਉਣ ਵੇਲੇ ਸੌ ਵਾਰ ਸੋਚਣ।
ਇਲਜ਼ਾਮ ਲਾਇਆ ਗਿਆ ਸੀ ਤੇ ਉਹਦਾ ਜਦੋਂ ਪ੍ਰਸ਼ਾਸਨ ਰਿਪੋਰਟ ਦੇਗਾ ਉੱਪਰ, ਕਿਉਂਕਿ ਮੇਰੇ ਵੱਲੋਂ ਇਹ ਸੀਐਮ ਮਾਨ ਸੀਐਮ ਸਾਹਿਬ ਨੂੰ ਵੀ ਭੇਜੀ ਗਈ ਹੈ। ਇਹਦੇ ਵਿੱਚ ਸੀਐਮ ਸਾਹਿਬ ਨੂੰ, ਐਸਐਸਪੀ ਵਿਜੀਲੈਂਸ ਜੀ ਨੂੰ, ਮੈਂ ਸਾਰੀਆਂ ਦਰਖਾਸਤਾਂ ਡੀਸੀ ਸਾਹਿਬ ਨੂੰ ਦੇਣੀ ਰਹਿ ਗਈ ਸੀ ਕਿਉਂਕਿ ਉਹਨਾਂ ਦੀ ਬਦਲੀ ਹੋਈ ਸੀ। ਡੀਸੀ ਸਾਹਿਬ ਤੋਂ ਇਲਾਵਾ ਸੀਪੀ ਸਾਹਿਬ ਨੂੰ ਵੀ ਮੈਂ ਦਰਖਾਸਤ ਦੇਤੀ ਹੋਈ ਹੈ ਜੀ। ਇਹ ਹੁਣ ਪ੍ਰਸ਼ਾਸਨ ਦੱਸੇਗਾ ਤੇ ਕਾਰਪੋਰੇਸ਼ਨ ਦੱਸੇਗਾ ਕਿ ਆਹ ਮਸ਼ੀਨਾਂ ਸਿਵਲ 'ਚ ਆਈਆਂ ਸੀ ਕਿ ਨਹੀਂ ਆਈਆਂ ਸੀ।
ਪਰ ਪਰ ਉਹਨਾਂ।